ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਇੱਕ ਹਕੀਕਤ, ਇੱਕ ਹੱਡਬੀਤੀ ਸਾਂਝੀ ਕਰ ਰਿਹਾ, ਕਿਉਂਕਿ ਸਾਡੇ ਸਮਾਜ ਦੇ ਵਿੱਚ ਹੀ ਸਾਨੂੰ ਜ਼ਿੰਦਗੀ ਬਦਲਣ ਦੀਆਂ, ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਫੈਸਲੇ ਲੈਣ ਦੀਆਂ ਗੱਲਾਂ ਬਾਤਾਂ, ਕਹਾਣੀਆਂ ਮਿਲਦੀਆਂ ਹਨ। ਅੱਜ ਦੀ ਜੋ ਵੀਡੀਓ ਹੈ, ਇਹਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੱਕ ਫੈਸਲਾ, ਕਿ ਇੱਕ ਫੈਸਲੇ ਦੇ ਨਾਲ ਕਿਸ ਤਰ੍ਹਾਂ ਕਿਸੇ ਦੀ ਜ਼ਿੰਦਗੀ ਬਦਲੀ ਜਾ ਸਕਦੀ ਹੈ, ਬਦਲ ਜਾਂਦੀ ਹੈ, ਹਾਲਾਤ ਕਿਸ ਤਰ੍ਹਾਂ ਦੇ ਬਦਲਦੇ ਹਨ, ਬਣਦੇ ਹਨ। ਤਾਂ ਨਿੱਜੀ ਕਾਰਨਾਂ ਦੇ ਕਰਕੇ ਮੈਂ ਉਸ ਪਿੰਡ ਦਾ, ਉਸ ਮਰਦ ਤੇ ਔਰਤ ਦਾ ਨਾਮ ਨਹੀਂ ਲਵਾਂਗਾ, ਪਰ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਸ੍ਰੀ ਮੁਕਤਸਰ ਸਾਹਿਬ ਦੇ ਨਾਲ ਇੱਕ ਪਿੰਡ ਹੈ। ਤਾਂ ਕੀ ਹੋਇਆ, ਇੱਕ ਨੌਜਵਾਨ ਜੋੜੇ ਦਾ ਵਿਆਹ ਹੁੰਦਾ ਹੈ। 1, 2, 5, 4, 7 ਸਾਲ ਤੱਕ ਉਹਨਾਂ ਦੇ ਘਰ ਵਿੱਚ ਕੋਈ ਔਲਾਦ ਪੈਦਾ ਨਹੀਂ ਹੁੰਦੀ। ਉਸ ਤੋਂ ਛੋਟੇ ਭੈਣਾਂ ਭਰਾਵਾਂ ਦੇ ਵਿਆਹ ਸ਼ਾਦੀਆਂ ਹੁੰਦੇ ਹਨ, ਬੱਚੇ ਹੋ ਜਾਂਦੇ ਹਨ। ਤਾਂ ਕੀ ਹੁੰਦਾ ਹੈ ਕਿ 7 ਸਾਲ ਤੱਕ ਔਲਾਦ ਪੈਦਾ ਨਾ ਹੋਣ ਕਰਕੇ ਮੀਆਂ ਬੀਵੀ ਵਿੱਚ ਅਤੇ ਸੱਸ ਸਹੁਰੇ ਦਾ ਆਪਣੀ ਨੂੰਹ ਦੇ ਨਾਲ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਛੋਟੀ ਛੋਟੀ ਗੱਲ ਤੇ ਕਲੇਸ਼, ਲੜਨਾ ਝਗੜਨਾ। ਉਸ ਲੜਕੀ ਨੇ ਲੜ ਕੇ ਆਪਣੇ ਪੇਕਿਆਂ ਦੇ ਘਰੇ ਚਲੇ ਜਾਣਾ, ਫੇਰ ਪੰਚਾਇਤ ਹੋਣੀ। ਇਸ ਤਰ੍ਹਾਂ ਦੇ ਨਾਲ ਚਲਦਿਆਂ ਚਲਦਿਆਂ ਹਾਲਾਤ, ਨੌਬਤ ਇੱਥੋਂ ਤੱਕ ਪਹੁੰਚ ਗਈ ਕਿ ਪੰਚਾਇਤ ਇਕੱਠੀ ਹੋਈ। ਪੰਚਾਇਤ ਦੇ ਵਿੱਚ ਉਸ ਬੱਚੀ ਦਾ, ਉਸ ਕੁੜੀ ਦਾ ਸਮਾਨ ਚੱਕਿਆ ਤੇ ਚੱਕ ਕੇ ਇੱਕ ਪੰਚਾਇਤੀ ਤਲਾਕ ਹੋਇਆ, ਰਾਜ਼ੀਨਾਮਾ ਹੋਇਆ। ਉਸ ਦੇ ਪੇਕੇ ਉਸ ਨੂੰ ਲੈ ਕੇ ਚਲੇ ਗਏ, ਸਮਾਨ ਉਸ ਦਾ ਚੱਕ ਕੇ ਚਲੇ ਗਏ। ਤਾਂ ਕੀ ਹੁੰਦਾ ਹੈ, ਜਦੋਂ ਉਸ ਦਾ ਸਮਾਨ ਉਸ ਦੇ ਪੇਕੇ ਘਰ ਲਿਜਾਇਆ ਜਾਂਦਾ ਹੈ, ਤਾਂ ਉਸ ਸਮੇਂ, ਉਸ ਦਿਨ ਸ਼ਾਮ ਨੂੰ ਉਹਦੇ ਪਰਿਵਾਰ ਵਿੱਚ ਉਸ ਦਾ ਕੋਈ ਚਾਚਾ, ਮਾਮਾ, ਤਾਇਆ ਜਾਂ ਕੋਈ ਭਰਾ ਮੀਟ ਖਾਣ ਵਾਸਤੇ ਰਾਇ ਕਰਦੇ ਆ, ਤਾਂ ਉਹ ਬਾਜ਼ਾਰੋਂ ਮਾਸ ਖਰੀਦ ਕੇ ਲੈ ਆਉਂਦੇ ਆ। ਪਰ ਜਦੋਂ ਬਣਾਉਣ ਦੀ ਵਾਰੀ ਆਉਂਦੀ ਹੈ ਤਾਂ ਜਿਹੜਾ ਉਹਨਾਂ ਦਾ ਘਰ ਦਾ ਕੂਕਰ ਸੀ, ਉਸ ਦੇ ਵਿੱਚ ਕੋਈ ਪਦਾਰਥ, ਸਬਜ਼ੀ ਪਹਿਲਾਂ ਪਈ ਸੀ। ਤਾਂ ਉਹਨਾਂ ਵਿੱਚੋਂ ਇੱਕ ਆਦਮੀ ਕਹਿਣ ਲੱਗਾ ਕਿ ਜਿਹੜਾ ਆਪਣੀ ਬੇਟੀ ਦਾ ਸਮਾਨ ਆਪਾਂ ਅੱਜ ਲੈ ਕੇ ਆਏ ਹਾਂ, ਉਸ ਵਿੱਚੋਂ ਕੂਕਰ ਕੱਢ ਲਓ ਤੇ ਉਸ ਦੇ ਵਿੱਚੋਂ ਮਾਸ ਨੂੰ ਪਕਾ ਲਓ। ਐਸੀ ਗੁਰੂ ਨਾਨਕ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਹੋਈ, ਜਦੋਂ ਉਹ ਕੁੜੀ ਨੇ ਉਹ ਗੱਲ ਸੁਣੀ ਤਾਂ ਉਸ ਦੇ ਮਨ ਦੇ ਵਿੱਚ ਇੱਕ ਤਰਕ ਵੱਜੀ। ਉਸ ਲੜਕੀ ਨੇ ਉਹਨਾਂ ਨਾਲ ਉਸ ਸਮੇਂ ਕੋਈ ਗੱਲ, ਕੋਈ ਬਾਤ, ਕੋਈ ਰੋਸਾ, ਕੋਈ ਨਾਰਾਜ਼ਗੀ ਜ਼ਾਹਰ ਨਾ ਕੀਤੀ। ਰਾਤ ਬੀਤਦੀ ਹੈ, ਰਾਤ ਕੱਟਦੀ ਹੈ। ਸੁਬਾਹ ਸਮੇਂ ਆਪਣੇ ਗਵਾਂਢ ਵਿੱਚ ਰਹਿੰਦੀ ਹੋਈ ਤਾਈ ਤੋਂ, ਇਹ ਗੱਲ ਮੈਂ ਅੱਜ ਤੋਂ 15 ਸਾਲ ਪਹਿਲਾਂ ਦੀ ਸੁਣਾ ਰਿਹਾ, ਆਪਣੀ ਤਾਈ ਤੋਂ 50 ਰੁਪਏ ਉਧਾਰੇ ਫੜ ਕੇ ਤੁਰਨ ਲੱਗੀ ਦੱਸ ਕੇ ਆਉਂਦੀ ਹੈ ਕਿ ਮੈਂ ਆਪਣੇ ਸਹੁਰੇ ਘਰ ਜਾ ਰਹੀ ਹਾਂ, ਜਿੱਥੋਂ ਕੱਲ੍ਹ ਸਮਾਨ ਚੱਕ ਕੇ ਮੇਰਾ ਤਲਾਕ ਹੋਇਆ। ਇਹ ਨਾ ਹੋਵੇ ਮਨ ਦੇ ਵਿੱਚ ਇਹਨਾਂ ਦੇ ਪਰੇਸ਼ਾਨੀ ਆਵੇ ਕਿ ਕਿੱਧਰ ਚਲੀ ਗਈ, ਕਿੱਥੇ ਚਲੀ ਗਈ, ਮੈਂ ਆਪਣੇ ਸਹੁਰੇ ਘਰ ਜਾ ਰਹੀ ਹਾਂ। ਤਾਂ ਉਹ ਬੱਚੀ ਆਪਣੇ ਪੇਕਿਆਂ ਦੇ ਘਰੋਂ ਸਹੁਰੇ ਪਿੰਡ ਵਿੱਚ ਆ ਜਾਂਦੀ ਹੈ। ਤਾਂ ਰੌਲਾ ਪੈ ਜਾਂਦਾ ਹੈ ਕਿ ਭਾਈ ਫਲਾਨਾ ਸਿੰਘ ਦੇ ਘਰ ਵਾਲੀ, ਫਲਾਨਾ ਸਿੰਘ ਦੀ ਨੂੰਹ, ਜਿਸ ਦਾ ਕੱਲ੍ਹ ਪੰਚਾਇਤੀ ਤਲਾਕ ਹੋਇਆ ਸੀ, ਸਮਾਨ ਚੱਕ ਕੇ ਲਗਾਏ ਸਨ, ਉਹ ਸਰਪੰਚ ਦੇ ਘਰੇ ਆ ਗਈ। ਦਾਸ ਉਸ ਸਮੇਂ ਮੌਜੂਦ ਸੀ, ਵਿੱਚ ਸੀ। ਗੱਲਾਂ ਬਾਤਾਂ ਚੱਲਦੀਆਂ ਹਨ। ਅਕਸਰ ਹੀ ਹੁੰਦਾ, ਗੁੱਸਾ ਹੁੰਦਾ ਲੜਕੇ ਵਾਲੇ ਪਰਿਵਾਰ ਦੇ ਮਨ ਦੇ ਵਿੱਚ ਵੀ ਕਿ ਤੂੰ ਕੱਲ੍ਹ ਗਈ ਸੀ, ਸਾਡੇ ਨਾਲ ਰਿਸ਼ਤੇ ਨਾਤੇ ਤੋੜ ਕੇ ਗਈ ਸੀ, ਸਾਡਾ ਤੇਰੇ ਨਾਲ ਕੋਈ ਸਬੰਧ ਨਹੀਂ, ਤੂੰ ਜਿੱਥੇ ਮਰਜ਼ੀ ਜਾ। ਇੱਥੋਂ ਤੱਕ ਵੀ ਲਫ਼ਜ਼ ਬੋਲੇ ਗਏ ਕਿ ਸਾਡੇ ਵੱਲੋਂ ਤੂੰ ਮਰ ਚੁੱਕੀ ਹੈ। ਪਰ ਉਸ ਔਰਤ, ਉਸ ਬੇਟੀ ਦਾ, ਉਸ ਦਾ ਸਬਰ, ਉਸ ਦੀ ਸੂਝ, ਉਸ ਦੀ ਸਮਝ ਨੂੰ ਮੈਂ ਅੱਜ ਤੱਕ ਸਲਾਮ ਕਰਦਾ। ਉਸਨੇ ਪੰਚਾਇਤ ਦੇ ਵਿੱਚ ਆਖਿਆ ਕਿ ਮੈਂ ਜੋ ਗਲਤੀ ਕੀਤੀ ਸੀ ਉਸ ਦੀ ਮਾਫੀ ਮੰਗਦੀ ਹਾਂ, ਪਰ ਮੈਂ ਇਸੇ ਘਰ, ਉਸੇ ਪਰਿਵਾਰ ਦੇ ਵਿੱਚ ਹੀ ਗੁਜ਼ਾਰਾ ਕਰੂੰਗੀ। ਭਾਵੇਂ ਤੁਸੀਂ ਮੈਨੂੰ, ਜਿਵੇਂ ਸਾਡੇ ਪੰਜਾਬੀ ਦੇ ਵਿੱਚ ਕਹਿੰਦੇ, ਛਿੱਤਰ ਤੇ ਰੋਟੀ ਦੇ ਦਿਓ, ਪਰ ਰਹਿਣਾ ਮੈਂ ਇਸੇ ਪਰਿਵਾਰ ਦੇ ਵਿੱਚ ਹੀ ਹੈ।
ਪੰਚਾਇਤ ਦੇ ਵਿੱਚ ਜਦੋਂ ਗੱਲ ਹੋਈ, ਪਰਿਵਾਰ ਦੇ ਵਿੱਚ ਸਾਰੇ ਨਗਰ ਦੇ ਲੋਕ ਇਕੱਠੇ ਹੋਏ ਤਾਂ ਪੁੱਛਿਆ ਗਿਆ, ਕਾਰਨ ਕੀ, ਐਡੀ ਛੇਤੀ ਫੈਸਲਾ ਬਦਲਣ ਦਾ ਕੀ ਕਾਰਨ ਬਣਿਆ? ਤਾਂ ਉਸ ਬੇਟੀ ਨੇ, ਉਸ ਬੱਚੀ ਨੇ ਆਖਿਆ ਕਿ ਮੇਰੇ ਪਰਿਵਾਰ ਨੇ ਜਦੋਂ ਕੱਲ੍ਹ ਸਮਾਨ ਲੈ ਗਏ ਤਾਂ ਮੇਰੇ ਭਾਂਡਿਆਂ ਦੇ ਵਿੱਚੋਂ ਕੂਕਰ ਕੱਢ ਕੇ ਮਾਸ ਪਕਾਉਣ ਦੀ ਜਦੋਂ ਗੱਲ ਕੀਤੀ ਤਾਂ ਮੇਰੇ ਮਨ ਦੇ ਵਿੱਚ ਇਹ ਤਰਕ, ਇਹ ਚੋਟ ਲੱਗੀ ਕਿ ਮੇਰਾ ਘਰ ਉਜੜਿਆ, ਮੇਰਾ ਪਰਿਵਾਰ ਉਜੜਿਆ, ਇਹਨਾਂ ਵਾਸਤੇ ਇੱਕ ਨੋਰਮਲ ਦਿਨ ਹੈ, ਨੋਰਮਲ ਗੱਲ ਹੈ। ਮੈਂ ਇਸ ਚੀਜ਼ ਦਾ ਤਰਕ ਸਮਝ ਕੇ ਇਸ ਗੱਲ ਨੂੰ ਨਾ ਬਰਦਾਸ਼ਤ ਕੀਤਾ ਤੇ ਮੈਂ ਸਵੇਰੇ ਆਪਣਾ ਇੱਥੇ ਆ ਗਈ ਹਾਂ, ਮੈਂ ਹੁਣ ਇੱਥੋਂ ਕਿਤੇ ਨਹੀਂ ਜਾਵਾਂਗੀ। ਪੰਚਾਇਤ ਰੱਬ ਦਾ ਰੂਪ ਤਾਂ ਹੀ ਆਖੀ ਜਾਂਦੀ ਹੈ। ਪੰਚਾਇਤ ਨੇ ਫੈਸਲਾ ਕੀਤਾ, ਉਸ ਪਰਿਵਾਰ ਨੂੰ ਸਮਝਾਇਆ, ਮਨਾਇਆ ਗਿਆ। ਹਕੀਕਤ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਦੱਸ ਰਿਹਾ ਕਿ ਉਸ ਤੋਂ ਬਾਅਦ ਉਹ ਪਰਿਵਾਰ ਦੇ ਵਿੱਚ ਵਿਚਰੀ, ਉਸ ਬੱਚੇ।